ਸਵਾਗਤ ਹੈ ਜੀ ਇੱਕ ਵਾਰ ਨਵੀਂ ਵੀਡੀਓ ਦੇ ਵਿੱਚ zaildaar innovation। ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਦੇਖ ਕੇ ਆਜ਼ਾਦੀ ਦਾ ਆਨੰਦ ਮਾਣਦੇ ਉਹਨਾਂ ਨੂੰ ਯਾਦ ਕਰ ਰਹੇ ਹਾਂ, ਕਿਉਂਕਿ ਇਹਨਾਂ ਦੀ ਬਦੌਲਤ ਹੀ ਆਜ਼ਾਦੀ ਮਿਲੀ ਸੀ। ਔਰ ਇਹ ਟਰਾਲੀ ਡਿਲੀਵਰ ਕਰਦੇ ਹੋਏ ਵੀ ਬੜੀ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਕਿ ਉਹਨਾਂ ਦੀ ਜੱਦੀ ਪਿੰਡ ਖਟਕੜ ਕਲਾਂ ਦੇ ਨਾਲ ਦਾ ਹੀ ਪਿੰਡ ਹੈ ਭੂਤਾਂ, ਜਿੱਥੇ trolley ਜਾ ਰਹੀ ਹੈ। 18.5 ਫੁੱਟ ਲੰਬੀ ਹੈ, PTO trolley ਹੈ, ਰਾਏ ਫਾਰਮ। ਤੇ ਬਾਈ ਜੀ ਹੁਣੇ ਆਪਣੇ ਖੜੇ ਆ, ਕਰਦੇ ਆ। ਪਹਿਲਾਂ ਮੈਂ ਟਰਾਲੀ ਘੁਮਾ ਕੇ ਦਿਖਾ ਦਿਆਂ ਸਾਰੇ ਪਾਸਿਓਂ। ਇਹ 2K ਦਾ ਪੇਂਟ ਹੈ, ਬਹੁਤ ਹੀ ਪਿਆਰਾ ਕਲਰ ਹੋਇਆ ਪਿਆ। ਰੱਸੇ ਚੁੰਮ ਕੇ ਫਾਂਸੀ ਦੇ ਹੱਥੀਂ ਆਪਣਾ ਵਜੂਦ ਫਾਹੇ ਲਾਉਣ ਵਾਲੇ ਬੰਦੇ ਆਮ ਨਹੀਂ ਹੁੰਦੇ, ਔਰ ਇਹ ਸੱਚਾਈ ਆ। ਬਹੁਤ ਛੋਟੀ ਉਮਰ ਦੇ ਵਿੱਚ ਹੀ ਸ਼ਹੀਦੀਆਂ ਪ੍ਰਾਪਤ ਕੀਤੀਆਂ ਔਰ ਦੇਸ਼ ਨੂੰ ਆਜ਼ਾਦ ਕਰਵਾਇਆ। ਬਾਕੀ ਆ ਸਾਰਾ ਕੁਝ ਡਰਿੰਕ ਬਾਕਸ, ਸਟੀਕਰ, ਪੰਜਾਬ ਦਾ ਝੰਡਾ, ਫਾਰਮ ਟਰੈਕ 60 ਦੇ ਸਟੀਕਰ, ਵੀਲ ਕੱਪ, ਫਿਰਕੀਆਂ ਦੇ ਪਿੱਛੇ ਆਹ ਚੀਜ਼ ਇੱਕ ਨਵੀਂ ਕੀਤੀ ਹੈ, ਇਹਨੂੰ ਸਪੋਰਟ ਲਾ ਦਿੱਤੀ ਆ। ਨਾਰਮਲੀ ਕੀ ਹੁੰਦਾ, ਜਦੋਂ ਕਿਤੇ ਰੱਸਾ ਸਿੱਧਾ ਪੈਂਦਾ ਜਾਂ ਥੱਲੇ ਜ਼ਮੀਨ 'ਚ ਲੱਗਦੀ ਹੈ ਤੇ ਆ ਵਿੰਗੀ ਹੋ ਜਾਂਦੀ ਹੈ, ਤੇ ਹੁਣ ਉਹ ਚੀਜ਼ ਤੋਂ ਬਚਾਅ ਹੋ ਜਾਊਗਾ, ਟੁੱਟੇਗੀ ਨਹੀਂ। Farm track 60 multi speed PTO ਆਂਦੀ ਇਹਦੇ 'ਚ, ਜਿਹੜੀ ਹਰੇਕ ਗੇਅਰ ਦੇ ਵਿੱਚ ਚੱਲੂਗੀ, ਪਹਿਲਾ ਲੋ, ਦੂਜਾ ਲੋ, ਤੀਜਾ ਲੋ, ਚੌਥਾ ਲੋ। ਔਰ ਕਈਆਂ ਦਾ ਕੰਸਰਨ ਹੁੰਦਾ ਕਿ ਨੀਵੀਂ ਹੋ ਗਈ, 14 9 28 ਦੇ ਟਾਇਰ ਹੈ, ਹਾਲਾਂਕਿ ਟਰੈਕਟਰ ਨੀਵੀਂ ਜਗ੍ਹਾ ਆ ਔਰ ਟਰਾਲੀ ਥੋੜ੍ਹੀ ਜਿਹੀ ਉੱਚੀ ਜਗ੍ਹਾ ਹੈ, ਬਟ ਫਿਰ ਵੀ ਟਰਾਲੀ ਬਰਾਬਰ ਹੈ, ਕੋਈ ਬਾਹਲਾ ਫਰਕ ਨਹੀਂ ਹੈ, ਬਿਲਕੁਲ ਬਰਾਬਰ ਹੈ, ਕਿਉਂਕਿ ਉਹਦਾ ਗਾਟਾ ਹੀ ਉਸ ਤਰੀਕੇ ਦਾ ਡਿਜ਼ਾਈਨ ਕਰ ਦਿੱਤਾ ਜਾਂਦਾ। ਔਰ ਬਹੁਤ ਪਿਆਰਾ ਕਲਰ ਹੋਇਆ ਪਿਆ। ਹਯਾਤਪੁਰ ਟੂ ਭੂਤਾਂ। ਇਹ ਤੋਂ ਬਾਅਦ ਤਿੰਨ ਟਰਾਲੀਆਂ, ਇੱਕ ਖਟਕੜ ਕਲਾਂ ਬੈਂਸਾਂ ਦੇ ਇਹਨਾਂ ਦੇ ਪਿੰਡ ਦੀਆਂ ਪਿੱਛੇ ਤਿਆਰ ਹੋ ਰਹੀਆਂ 21 ਫੁੱਟ।